ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਅੱਜ ਘੱਗੇ ਤੋਂ ਕਾਂਗਰਸ ਪਾਰਟੀ ਜੋ ਪੂਰੀ ਟੀਮ ਹੈ, ਅੱਜ ਪਟਿਆਲਾ ਲਈ ਰਵਾਨਾ ਹੋ ਰਹੀ ਹੈ, ਜੋ ਆਪਣੀ ਪੂਰੀ ਟੀਮ ਨਾਲ ਇਹ ਜੋ ਪਟਿਆਲੇ ਪਹੁੰਚ ਰਹੇ ਨੇ, ਕਿ ਉੱਥੇ ਰਾਹੁਲ ਗਾਂਧੀ ਜੀ ਉੱਥੇ ਪਹੁੰਚਣ ਵਾਲੇ ਨੇ। ਉਹਨਾਂ ਦੇ ਸਵਾਗਤ ਲਈ ਘੱਗੇ ਦੀ ਪੂਰੀ ਟੀਮ ਹੈ ਜੋ ਕਾਂਗਰਸ ਪਾਰਟੀ ਦੀ ਅੱਜ ਪਟਿਆਲੇ ਪਹੁੰਚਣ ਵਾਲੀ ਹੈ। ਤੇ ਜੋ ਕੁਝ ਕਾਂਗਰਸ ਦੇ ਜੋ ਮੇਨ ਆਗੂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਘੱਗਾ ਜੀ।
ਠੀਕ ਹੈ, ਤੁਹਾਡਾ ਕਾਂਗਰਸ ਦਾ ਕਿੰਨਾ ਕੁ ਜੋ ਕਾਫਲਾ ਹੈ ਤੁਸੀਂ ਜੋ ਆਪਣੇ ਨਾਲ ਲੈ ਕੇ ਜਾ ਰਹੇ ਹੋ?
ਇਹ ਕਾਫਲਾ ਜੋ ਸਰਦਾਰ ਦਰਬਾਰਾ ਸਿੰਘ ਜੀ, ਹਲਕਾ ਸ਼ੁਤਰਾਣਾ ਇੰਚਾਰਜ ਕਾਂਗਰਸ ਪਾਰਟੀ, ਜੋ ਕੱਲ੍ਹ ਮੀਟਿੰਗ ਹੋਈ ਹੈ, ਉਸ ਦੇ ਵਿੱਚ ਸਾਨੂੰ ਦੋ ਬੱਸਾਂ ਦਿੱਤੀਆਂ ਗਈਆਂ ਹਨ, ਜਿਹਦੇ ਵਿੱਚ ਲਗਭਗ ਸਾਡਾ 100-150 ਵਰਕਰ ਜਾ ਰਿਹਾ ਹੈ। ਔਰ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਪਿੰਡ ਘੱਗਾ ਕੀ ਹਲਕਾ ਸ਼ੁਤਰਾਣਾ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਲੀਡ ਲੈ ਕੇ ਦੇ ਰਹੇ ਹਾਂ ਔਰ ਬਹੁਤ ਭਾਰੀ ਬਹੁਮਤ ਨਾਲ ਡਾਕਟਰ ਧਰਮਵੀਰ ਗਾਂਧੀ ਜੀ ਜਿੱਤ ਰਹੇ ਹਨ। ਅਸੀਂ ਇੰਨਾ ਕੁਝ ਕਹਿ ਰਹੇ ਹਾਂ।
ਠੀਕ ਹੈ ਸਰ। ਸਰ, ਕੀ ਨਾਂ ਹੈ ਤੁਹਾਡਾ ਜੀ?
ਹਾਂਜੀ, ਸਰਬਜੀਤ ਸਿੰਘ ਜੀ।
ਠੀਕ ਹੈ ਸਰ, ਕਿੰਨਾ ਕੁ ਜੋ ਕਾਫਲਾ ਹੈ ਤੁਸੀਂ ਜੋ ਅੱਜ ਪਟਿਆਲੇ ਰਾਹੁਲ ਗਾਂਧੀ ਦੇ ਸਵਾਗਤ ਲਈ ਲੈ ਕੇ ਜਾ ਰਹੇ ਹੋ ਉੱਥੇ?
ਅਸੀਂ ਜੀ, ਮੇਰਾ ਨਾਮ ਸਰਬਜੀਤ ਸਿੰਘ ਜੀ।
ਠੀਕ ਹੈ।
ਅਸੀਂ ਪਿੰਡ ਘੱਗੇ ਤੋਂ ਸਰਦਾਰ ਦਰਬਾਰਾ ਸਿੰਘ ਇੰਚਾਰਜ ਦੀ ਰਹਿਨੁਮਾਈ ਹੇਠ ਕਾਂਗਰਸ ਦੇ ਹੱਥ ਮਜ਼ਬੂਤ ਕਰਨ ਲਈ 150-200 ਦੇ ਕਰੀਬ ਜੀ, ਤਕਰੀਬਨ ਦੋ ਬੱਸਾਂ ਫੁੱਲ ਭਰ ਕੇ ਲਿਜਾ ਰਹੇ ਹਾਂ ਜੀ ਅਸੀਂ, ਤਾਂ ਜੋ ਆਪਣੇ ਗਾਂਧੀ ਸਾਹਿਬ ਜੀ ਦੇ ਹੱਥ ਮਜ਼ਬੂਤ ਹੋਣ ਜੀ। ਕਾਂਗਰਸ ਨੂੰ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਜਿਤਾਉਣਾ। ਹਲਕਾ ਸ਼ੁਤਰਾਣਾ ਦੇ ਵਿੱਚੋਂ ਜੀ ਲਗਭਗ 20-25 ਹਜ਼ਾਰ ਦੀ ਲੀਡ ਲੈ ਕੇ ਦੇਣੀ ਹੈ ਜੀ ਅਸੀਂ।
ਠੀਕ ਹੈ, ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੀ ਸਰਕਾਰ ਜੋ ਹੋਏਗੀ, ਉਹ ਆਪਣੀ ਕਾਂਗਰਸ ਪਾਰਟੀ ਦੀ ਹੀ ਬਣੇਗੀ?
ਹਾਂਜੀ, ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਬਣੂਗੀ ਜੀ। ਗਰੀਬਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਹਰ ਵਰਗ ਦੇ ਪੱਖੀ ਹੋਊਗੀ ਜੀ, ਵਪਾਰੀਆਂ ਦੇ ਵੀ। ਜੋ ਮੋਦੀ ਸਰਕਾਰ ਆ ਜੀ, ਉਹਦੇ ਬਾਰੇ ਤਾਂ ਹੁਣ ਹਰ ਇੱਕ ਨੂੰ ਪਤਾ ਹੀ ਆ ਜੀ, ਭਲੀ ਭਾਂਤ ਜਾਣਦੇ ਨੇ ਜੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਸ਼ਿਆਂ ਦਾ ਦਿਨ ਪਰ ਦਿਨ ਹੋਰ ਵਾਧਾ ਚਲਿਆ ਜਾ ਰਿਹਾ ਜੀ। ਇਸ ਕਰਕੇ ਜੀ ਕਾਂਗਰਸ ਪਾਰਟੀ ਆ ਜੋ ਨਸ਼ੇ ਤੋਂ ਵੀ ਠੱਲ੍ਹ ਪਾਏਗੀ, ਵਪਾਰੀ, ਗਰੀਬ, ਮਜ਼ਦੂਰ, ਜਿੱਦਾਂ ਕਿ ਮਨਰੇਗਾ ਦੀ ਦਿਹਾੜੀ, ਸਾਰਿਆਂ ਲਈ ਇਹ ਲਾਹੇਵੰਦ ਸਾਬਤ ਸਰਕਾਰ ਹੋਵੇਗੀ।
ਠੀਕ ਹੈ, ਮੈਂ ਸੁਣਿਆ ਕਿ ਇਹ ਜੋ ਆਪਣੀ ਮਨਰੇਗਾ ਦੀ ਦਿਹਾੜੀ ਹੈ, ਜੋ ਮਜ਼ਦੂਰੀ ਹੈ ਵੀ, ਉਹਦੀ ਵੀ ਆਮਦਨ ਵਧਾ ਦਿੱਤੀ ਜਾਏਗੀ।
ਉਹਦੀ ਆਮਦਨ ਵਧਾ ਦਿੱਤੀ ਜਾਵੇਗੀ। ਜਿੱਦਾਂ ਕਿ ਆਸ਼ਾ ਵਰਕਰ ਨੇ, ਮਿਡ ਡੇ ਮੀਲ ਨੇ, ਆਂਗਣਵਾੜੀ ਵਰਕਰ, ਉਹਨਾਂ ਦੀ ਡਬਲ ਤਨਖਾਹ ਕੀਤੀ ਜਾਊਗੀ ਤੇ ਉਹਨਾਂ ਦੀ 400 ਕਰੀਬ ਦੇ ਨਰੇਗਾ ਦੀ ਦਿਹਾੜੀ ਕੀਤੀ ਜਾਊਗੀ।
ਠੀਕ ਹੈ, ਆਪਣੇ ਨਾਲ ਹੋਰ ਵੀ ਮੌਜੂਦ ਨੇ ਇਸ ਕਾਂਗਰਸ ਟੀਮ ਦੇ ਵਰਕਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਬਲਰਾਜ।
ਠੀਕ ਹੈ ਸਰ, ਤੁਸੀਂ ਆਪਣਾ ਕਾਫਿਲਾ ਜੋ ਪਟਿਆਲੇ ਹੈ, ਕਿੰਨਾ ਕੁ ਕਾਫਲਾ ਜੋ ਇੱਥੋਂ ਲੈ ਕੇ ਤੁਰ ਰਹੇ ਹੋ ਆਪਦਾ?
ਬਹੁਤ ਕਾਫਲਾ ਲੈ ਕੇ ਚੱਲੇ ਹਾਂ, ਜੋ ਸਾਡੇ ਪ੍ਰਧਾਨਾਂ ਨੇ ਕਿਹਾ ਜੀ ਇਹ ਕੰਮ ਓਕੇ ਹੈ ਜੀ।
ਠੀਕ ਹੈ।
100-150 ਬੰਦਾ ਅਸੀਂ ਲੈ ਕੇ ਚੱਲੇ ਹਾਂ ਜੀ। ਇਹਨਾਂ ਦੇ ਨਾਲ ਅਸੀਂ ਹੈਗੇ ਹਾਂ ਜੀ, ਜਿੱਥੇ ਸਾਨੂੰ ਕਹਿ ਕੇ ਲਿਜਾਣਗੇ ਉੱਥੇ ਅਸੀਂ ਜਾਣ ਨੂੰ ਤਿਆਰ ਹਾਂ ਜੀ।
ਠੀਕ ਹੈ।
ਜੋ ਸੰਗਤ ਸਾਡੇ ਨਾਲ ਚੱਲੀ ਆ, ਭਾਈਚਾਰਾ ਸਾਡਾ, ਉਹ ਬਹੁਤ ਵਧੀਆ ਨੇ ਜੀ, ਸਾਨੂੰ ਸਾਥ ਦੇ ਰਹੇ ਨੇ। ਆਪਣਾ ਧਰਮਵੀਰ ਗਾਂਧੀ ਨੂੰ ਅਸੀਂ ਜੀ ਵੋਟਾਂ ਵੱਧ ਤੋਂ ਵੱਧ ਪਵਾ ਕੇ ਕਾਮਯਾਬ ਕਰਾਂਗੇ ਜੀ। ਹਲਕਾ ਸਤਰਿਆਣੇ ਤੋਂ ਵੋਟ 20-30 ਹਜ਼ਾਰ ਵੋਟ ਤੇ ਵੱਧ ਲੈ ਕੇ ਜਾਵਾਂਗੇ।
ਠੀਕ ਹੈ, ਆਪਣੇ ਨਾਲ ਹੋਰ ਵੀ ਇਸ ਕਾਂਗਰਸ ਟੀਮ ਦੇ ਮੌਜੂਦ ਨੇ ਵਰਕਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਸਰ ਆਪਣਾ?
ਬੀਰਬਲ ਸਿੰਘ ਜੀ।
ਠੀਕ ਹੈ ਸਰ, ਤੁਸੀਂ ਅੱਜ ਪਟਿਆਲੇ ਜਾ ਰਹੇ ਹੋ ਆਪਣੀ ਪੂਰੀ ਟੀਮ ਦੇ ਨਾਲ।
ਹਾਂਜੀ, ਹਾਂਜੀ।
ਤੇ ਤੁਸੀਂ ਕਿੰਨਾ ਕੁ ਜੋ ਕਾਫਲਾ ਹੈ ਜੋ ਨਾਲ ਲੈ ਕੇ ਤੁਰ ਰਹੇ ਹੋ?
ਘੱਟੋ ਘੱਟ ਜੀ 300-400।
ਠੀਕ ਹੈ, ਵੀ ਜੋ ਆਪਣਾ ਕਾਫਲਾ ਨਾਲ ਲੈ ਕੇ।
300-400 ਪਲੱਸ ਹੈ ਜੀ।
ਠੀਕ ਹੈ, ਤੁਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੋਂ ਘੱਗੇ ਤੋਂ ਜਾ ਰਹੇ ਹੋ ਜੀ?
ਹਾਂਜੀ, ਹਾਂਜੀ।
ਠੀਕ ਹੈ ਸਰ, ਠੀਕ ਹੈ। ਕੀ ਨਾਂ ਹੈ ਜੀ ਆਪਣਾ?
ਸ਼ਿੰਗਾਰਾ ਰਾਮ ਹੈ ਜੀ।
ਠੀਕ ਹੈ ਸਰ, ਤੁਸੀਂ ਅੱਜ ਪਟਿਆਲੇ ਜਾ ਰਹੇ ਹੋ ਆਪਣੀ ਪੂਰੀ ਟੀਮ ਦੇ ਨਾਲ, ਕਿੰਨਾ ਕੁ ਜੋ ਕਾਫਲਾ ਹੈ ਤੁਸੀਂ ਆਪਣੇ ਨਾਲ ਲੈ ਕੇ ਤੁਰ ਰਹੇ ਹੋ?
ਅਸੀਂ ਘੱਟ ਤੋਂ ਘੱਟ ਵੀ ਮਹਾਰਾਜ ਜੀ ਗੱਲ ਮੁਕਾ 200, 200, 400 ਬੰਦਾ ਲੈ ਕੇ ਤੁਰਦੇ ਹਾਂ।
ਅੱਛਾ ਜੀ।
ਹਾਂਜੀ, ਇੱਕ ਮਲਕੀਤ, ਮੈਂ, ਬਿੱਲੂ, ਆ ਸਾਰੇ ਜਿੰਨੇ ਆਪਣੇ ਘੱਗੇ ਵਾਲੇ ਹੈਗੇ ਨੇ ਆਪਣੇ ਇਲਾਕੇ ਦੇ।
ਠੀਕ ਹੈ।
ਅਸੀਂ ਆਪਣਾ ਕੀ ਇਹਦਾ ਨਾਮ? ਦਲਬਾਰਾ ਸਿੰਘ।
ਠੀਕ ਹੈ ਜੀ।
ਇਹ ਸਾਡੀ ਜਾਨ ਆ ਤੇ ਸਾਡੀ ਦਲਬਾਰਾ ਸਿੰਘ ਦੀ ਜਾਨ ਆ।
ਠੀਕ ਹੈ।
ਜਿਹੜਾ ਆਪਣਾ ਖੜਾ ਹੈ ਡਾਕਟਰ, ਇਹ ਵੀ ਸਾਡੀ ਜਾਨ ਹੈ, ਅਸੀਂ ਇਹਨਾਂ ਦੀ ਜਾਨ ਆ। ਸੰਨ 47 ਤੋਂ ਲਾ ਕੇ ਸਾਡੀ ਕਾਂਗਰਸ ਆ, ਅਸੀਂ ਗੱਜ ਵੱਜ ਕੇ ਵੋਟ ਪਾਵਾਂਗੇ, ਗੱਜ ਵੱਜ ਕੇ ਜਿਤਾਵਾਂਗੇ।
ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਧਰਮਵੀਰ ਗਾਂਧੀ! ਧਰਮਵੀਰ ਗਾਂਧੀ!
ਹਾਂ।
ਹਾਂਜੀ ਸਰ, ਕੀ ਨਾਂ ਹੈ ਜੀ ਆਪਣਾ?
ਕੁਲਦੀਪ ਆ ਜੀ।
ਠੀਕ ਹੈ।
ਅਸੀਂ ਹਲਕਾ ਇੰਚਾਰਜ ਦਲਵਾਰਾ ਦੇ ਨਾਲ ਅੱਜ ਅਸੀਂ ਦੋ ਬੱਸਾਂ ਭਰ ਕੇ ਪਟਿਆਲੇ ਜਾ ਰਹੇ ਹੈਗੇ ਬਹੁਤ ਵੱਡੇ ਕਾਫਲੇ ਨਾਲ ਹੀ।
ਠੀਕ ਹੈ। ਠੀਕ ਹੈ।
ਤੇ ਅਸੀਂ ਸਰਦਾਰ ਦਲਵਾਰਾ ਸਿੰਘ ਜੀ ਦਾ ਬਹੁਤ ਦਿਲੋਂ ਧੰਨਵਾਦ, ਰਾਹੁਲ ਗਾਂਧੀ ਜੀ ਦਾ ਤੇ ਆਪਣੇ ਧਰਮਵੀਰ ਗਾਂਧੀ ਜੀ ਦਾ।
ਠੀਕ ਹੈ। ਕਿੰਨਾ ਕੁ ਤੁਸੀਂ ਕਾਫਲਾ ਇੱਥੋਂ ਲੈ ਕੇ ਜਾ ਰਹੇ ਹੋ ਨਾਲ?
ਅਸੀਂ ਇੱਥੋਂ ਜੀ ਘੱਟੋ ਘੱਟ ਜੀ 200 ਕਰੀਬ ਦੇ ਬੰਦੇ ਅਸੀਂ ਲੈ ਕੇ ਜਾ ਰਹੇ ਹਾਂਗੇ ਜੀ। ਤੇ ਕਾਫਲਾ ਬਹੁਤ ਜ਼ਿਆਦਾ ਤੁਹਾਨੂੰ ਦਿਖ ਹੀ ਰਿਹਾ ਜੀ ਪਿੱਛੇ ਸਾਰਾ ਕੁਛ ਹੀ। ਤੇ ਪਿੰਡਾਂ 'ਚ ਵੀ ਹਜੇ ਆ ਰਹੇ ਨੇਗੇ ਜੀ। ਅਸੀਂ ਫੁੱਲ ਦਲਵਾਰਾ ਸਿੰਘ ਜੀ ਦੀ।
ਠੀਕ ਹੈ, ਇਸ ਕਾਂਗਰਸ ਪਾਰਟੀ ਦੇ ਜੋ ਆਗੂ ਨੇ, ਜੋ ਪੂਰੀ ਸਮੁੱਚੀ ਟੀਮ ਹੈ ਘੱਗੇ ਦੀ, ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜੋ ਕਾਫਲਾ ਹੈ 200-300 ਬੰਦਿਆਂ ਦੇ ਕਰੀਬ ਅਸੀਂ ਜੋ ਲੈ ਕੇ ਜਾ ਰਹੇ ਹਾਂ।
ਜਿੰਦਾਬਾਦ! ਡਾਕਟਰ ਗਾਂਧੀ ਜਿੰਦਾਬਾਦ! ਡਾਕਟਰ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਗਾਂਧੀ ਜਿੰਦਾਬਾਦ! ਜਿੱਤੇਗਾ ਵੀ ਜਿੱਤੇਗਾ, ਘੱਗੇ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਘੱਗੇ ਵਾਲਾ ਜਿੱਤੇਗਾ। ਸਰਦਾਰ ਦਰਬਾਰਾ ਸਿੰਘ ਜੀ ਪੰਨਵਾਲਾ ਜਿੰਦਾਬਾਦ! ਸਰਦਾਰ ਦਰਬਾਰਾ ਸਿੰਘ ਜੀ ਪੰਨਵਾਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ।